ਵਨੇਸਾ ਮਾਰਗੇਜ਼ ਨਾਮ ਦੀ ਇਸ ਹਾਲੀਵੁੱਡ ਐਕਟਰ ਦੇ ਪੁਲਿਸ ਨੂੰ ਗੋਲੀ ਮਾਰਨੀ ਪੈ ਗਈ ਸੀ, ਕਿਉਂਕਿ ਇਹ ਪੁਲਿਸ ਨੂੰ ਇੱਕ ਨਕਲੀ ਗਨ ਦਿਖਾ ਰਹੀ ਸੀ। ਹੋਇਆ ਐਦਾਂ ਕਿ ਵਨੇਸਾ ਮਾਰਗੇਜ਼ ਦਾ ਕੰਮ ਹਾਲੀਵੁੱਡ ਦੇ ਵਿੱਚ ਚੰਗਾ ਚੱਲ ਰਿਹਾ ਸੀ, ਪਰ ਬਾਅਦ ਵਿੱਚ ਇਹ ਕੁਝ ਡਿਸਆਰਡਰਸ ਦੇ ਵਿੱਚੋਂ ਲੰਘਣ ਲੱਗ ਗਈ, ਜਿਵੇਂ ਕਿ ਬਾਈਪੋਲਰ, O C D, ਫਾਈਬਰੋਮਾਇਲਜੀਆ, ਸੀਲੀਅਕ, ਐਗਰੋਫੋਬੀਆ ਅਤੇ ਕੁਝ ਸੀਜ਼ਰਸ, ਜਿਨ੍ਹਾਂ ਕਾਰਨ ਇਸ ਦਾ ਲਾਈਫ ਸਟਾਈਲ ਬਹੁਤ ਹੀ ਖਰਾਬ ਹੋ ਗਿਆ। ਤੇ ਇੱਕ ਦਿਨ ਇਸ ਦੀ ਫਰੈਂਡ ਨੇ ਥਾਣੇ ਦੇ ਵਿੱਚ ਫੋਨ ਕੀਤਾ ਅਤੇ ਕਿਹਾ ਕਿ ਵਨੇਸਾ ਅੱਜ ਕੁਝ ਸਹੀ ਰਿਐਕਟ ਨਹੀਂ ਕਰ ਰਹੀ, ਉਹ ਬਹੁਤ ਗੁੱਸੇ ਦੇ ਵਿੱਚ ਆ, ਵੀ ਤੁਸੀਂ ਉਸ ਦੇ ਘਰੇ ਜਾ ਕੇ ਚੈੱਕ ਕਰੋ। ਤਾਂ ਜਦੋਂ ਪੁਲਿਸ ਵਨੇਸਾ ਮਾਰਗੇਜ਼ ਦੇ ਘਰੇ ਗਈ ਤਾਂ ਸਾਰਾ ਕੁਝ ਸਮਾਨ ਉਲਟ ਪੁਲਟ ਹੋਇਆ ਹੋਇਆ ਸੀ ਅਤੇ ਪੁਲਿਸ ਨੂੰ ਦੇਖਦੇ ਸਾਰ ਹੀ ਵਨੇਸਾ ਮਾਰਗੇਜ਼ ਨੂੰ ਦੌਰੇ ਪੈਣ ਲੱਗ ਗਏ ਅਤੇ ਪੁਲਿਸ ਨੇ ਕਿਹਾ ਕਿ ਅਸੀਂ ਤੈਨੂੰ ਅਰੈਸਟ ਕਰਨ ਨਹੀਂ, ਬਲਕਿ ਤੈਨੂੰ ਮੈਂਟਲ ਹਸਪਤਾਲ ਤੇਰਾ ਚੈੱਕਅਪ ਕਰਵਾਉਣ ਅਤੇ ਤੈਨੂੰ ਦਵਾਈ ਦਿਵਾਉਣ ਆਏ ਆ, ਤੂੰ ਸਾਡੇ ਨਾਲ ਚੱਲ। ਵਨੇਸਾ ਮਾਰਗੇਜ਼ ਉਹਨਾਂ ਨੂੰ ਦੇਖ ਕੇ ਘਬਰਾ ਜਾਂਦੀ ਹੈ ਅਤੇ ਉਸਨੇ ਇੱਕ ਨਕਲੀ ਗਨ, ਏਅਰ ਗਨ ਕਹਿ ਲਓ ਜਾਂ ਫਿਰ ਵੀ, ਰੱਖੀ ਹੋਈ ਸੀ, ਜੋ ਕਿ ਬਿਲਕੁਲ ਇੱਕ ਬਰੇਟਾ ਹੈਂਡਗਨ ਦੇ ਵਾਂਗੂ ਦਿਖਦੀ ਸੀ। ਉਸਨੇ ਉਹ ਗਨ ਕੱਢ ਕੇ ਪੁਲਿਸ ਵੱਲ ਪੁਆਇੰਟ ਕਰ ਦਿੱਤੀ ਅਤੇ ਪੁਲਿਸ ਨੂੰ ਨਹੀਂ ਪਤਾ ਸੀ ਕਿ ਇਹ ਇੱਕ ਟੌਏ ਗਨ ਆ। ਸੋ ਉਹ ਉਹਨੂੰ ਕਹਿੰਦੇ ਨੇ ਕਿ ਆਪਣੀ ਇਹ ਗਨ ਨੀਚੇ ਰੱਖ ਦੇ, ਨਹੀਂ ਤਾਂ ਸਾਨੂੰ ਵੀ ਤੈਨੂੰ ਸ਼ੂਟ ਕਰਨਾ ਪਊਗਾ। ਸੋ ਦਸ ਪੰਦਰਾਂ ਮਿੰਟ ਤੱਕ ਪੁਲਿਸ ਵਾਲੇ ਇਸ ਨੂੰ ਕਹੀ ਗਏ ਕਿ ਤੂੰ ਆਪਦੀ ਗਨ ਨੀਚੇ ਰੱਖ ਦੇ, ਪਰ ਉਸਨੇ ਨਹੀਂ ਰੱਖੀ ਤੇ ਉਹ ਬਾਰ-ਬਾਰ ਉਹਨਾਂ ਵੱਲ ਪੁਆਇੰਟਡ ਕਰੀ ਗਈ ਤੇ ਡਿਫੈਂਸ ਦੇ ਵਿੱਚ ਐਂਡ ਤੇ ਪੁਲਿਸ ਵਾਲਿਆਂ ਨੂੰ ਵਨੇਸਾ ਮਾਰਗੇਜ਼ ਤੇ ਗੋਲੀ ਚਲਾਉਣੀ ਪਈ। ਵਨੇਸਾ ਮਾਰਗੇਜ਼ ਦੀ ਮੌਤ ਹੋ ਜਾਂਦੀ ਹੈ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਵਨੇਸਾ ਦੇ ਘਰ ਦੇ ਵੀਹ ਮਿਲੀਅਨ ਡਾਲਰ ਦਾ ਰੋਂਗਫੁਲ ਡੈਥ ਲਾਸੂਟ ਫਾਈਲ ਕਰਦੇ ਨੇ ਅਤੇ ਬਾਅਦ ਦੇ ਵਿੱਚ ਉਹਨਾਂ ਦਾ ਸਮਝੌਤਾ ਹੁੰਦਾ ਹੈ ਸਾਢੇ ਚਾਰ ਲੱਖ ਡਾਲਰ ਦਾ ਦੋ ਹਜ਼ਾਰ ਇੱਕੀ ਦੇ ਵਿੱਚ।